ਸੈਂਟਰ government ਜਿਹੜੀ ਹੈ, ਉਹ ਇਹ ਕਹਿੰਦੀ ਹੈ ਕਿ ਵੀ ਅਨਆਫੀ ਜਿਹੜੇ ਐਕਸਪਰਟਸ ਪਾਣੇ ਆ, ਕਿ ਐਂ ਦੱਸੋ, ਭਾਰਤ ਦੇ ਵਿੱਚ ਛੱਬੀ ਕਰੋੜ ਮੁਸਲਮਾਨ ਨੇ, ਇਹਨਾਂ 'ਚ ਕੋਈ ਛੱਬੀ ਬੰਦੇ ਵੀ ਐਕਸਪਰਟ ਨਹੀਂ, ਬਾਈ ਲੋਕੀ ਵੀ ਐਕਸਪਰਟ ਨਹੀਂ?
ਹੂੰ ਹੂੰ
ਬੜੇ ਬੜੇ ਆਈਏਐਸ, ਆਈਪੀਐਸ, ਅਦਾਲਤਾਂ ਦੇ ਜੱਜ ਬੈਠੇ ਨੇ, ਆਈਆਰਐਫਐਸ ਬੈਠੇ ਨੇ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਬੈਠੇ ਨੇ, ਬੇਸ਼ੁਮਾਰ ਪੀਐਚਡੀ ਕੀਤੀ ਹੋਈ ਲੋਕ ਬੈਠੇ ਨੇ, ਫੋਰਨ ਅਫੇਅਰਸ ਨੇ, ਐਮਬੈਸਡਰ ਨੇ ਕਈ।
ਜੀ। ਹੂੰ ਹੂੰ ਹੂੰ
ਇਹਨਾਂ 'ਚ ਕੋਈ ਕੋਈ ਬਾਈ ਬੰਦੇ ਨਹੀਂ ਮਿਲਣਗੇ ਤੁਹਾਨੂੰ ਵਕਫ ਕੌਂਸਲ ਆਫ ਇੰਡੀਆ ਦੇ ਲਈ ਕਿ ਜਿਨ੍ਹਾਂ ਨੂੰ ਤੁਸੀਂ ਉੱਥੇ ਲਾ ਸਕੋ, ਜਿਹੜੀ ਸਰਕਾਰ ਦੀ ਮਨਸ਼ਾ ਨੂੰ ਵੀ ਧਿਆਨ 'ਚ ਰੱਖਣ ਔਰ ਮੁਸਲਮਾਨਾਂ ਦੇ ਜਜ਼ਬਾਤ ਨੂੰ ਵੀ ਧਿਆਨ 'ਚ ਰੱਖਣ?
ਹੂੰ
ਇਹਦੀ ਵਿਰੋਧਤਾ ਮੁਸਲਮਾਨ ਇਸ ਲਈ ਕਰਦੇ ਪਏ ਹੈ।
ਜੀ।
ਪਹਿਲੀ ਗੱਲ ਤਾਂ ਇਹ ਕਿ ਸਾਰੇ ਪੁਰਾਣੇ ਕਾਨੂੰਨ ਇਹ ਸਰਕਾਰ ਲੈ ਕੇ ਆਈ, ਕੋਈ ਨਵਾਂ ਕਾਨੂੰਨ ਇਹਦੇ 'ਚ ਐਸਾ ਨਹੀਂ ਲੈ ਕੇ ਆਈ ਜਿਹਦੇ 'ਚ ਮੁਸਲਮਾਨ ਖੁਸ਼ ਹੋ ਸਕਣ।
ਹੂੰ ਜੀ।
ਮਿਸਾਲ ਦੇ ਤੌਰ ਤੇ government ਨੇ ਕਿਹਾ ਕਿ ਅਸੀਂ ਔਰਤਾਂ ਨੂੰ ਭਾਗੀਦਾਰੀ,
ਦੇ ਰਹੇ।
ਭਾਰਤ ਹੀ ਨਹੀਂ ਪੂਰੀ ਦੁਨੀਆ 'ਚ ਇਸਲਾਮ ਪਹਿਲਾ ਦੀਨ ਹੈ। ਸਾਡੇ ਅਗਰ ਤੁਸੀਂ ਦੇਸ਼ ਦਾ ਇਤਿਹਾਸ ਚੱਕੋਗੇ, ਪਿੱਛੇ ਵੀਹ ਸਾਲ ਪਹਿਲਾਂ ਪਾਰਲੀਮੈਂਟ ਇੱਕ ਬਿੱਲ ਲੈ ਕੇ ਆਈ ਜਿਸ 'ਚ ਕਿਹਾ ਵੀ ਬੇਟੀ ਵੀ ਪਿਓ ਦੀ ਜਾਇਦਾਦ 'ਚ ਹਿੱਸੇਦਾਰ।
ਹਿੱਸੇਦਾਰ।
ਔਰ ਇੱਥੇ ਇਸਲਾਮ ਧਰਮ 'ਚ ਹਜ਼ਰਤ ਮੁਹੰਮਦ ਸਾਹਿਬ ਨੇ ਸਾਢੇ ਚੌਦਾਂ ਸਾਲ ਪਹਿਲਾਂ ਕਹਿਤਾ ਵੀ ਪਿਓ ਦੀ ਮਿਰਾਸ ਦੇ ਵਿੱਚ ਧੀ ਜਿਹੜੀ ਹੈ ਉਹ ਹਿੱਸੇਦਾਰ।
ਧੀ ਵੀ ਹੈ ਹਿੱਸੇਦਾਰ।